ਆਓ ਜੀ, ਸਵਾਗਤ ਕਰਦੇ ਆ ਤੁਹਾਡੇ ਆਪਣੇ YouTube channel ਦੇ ਵਿੱਚ, ਜਿਹਦਾ ਨਾਮ Gagan cloth House, ਸ਼ਹਿਰ ਭਦੌੜ, ਜ਼ਿਲ੍ਹਾ ਬਰਨਾਲਾ, ਨੇੜੇ ਤਿੰਨ ਕੂਣੀ ਜੀ, bus stand road, H D F C bank ਦੇ ਬਿਲਕੁਲ ਸਾਹਮਣੇ ਜੀ।
Gagan cloth house ਜੀ।
Gagan cloth house ਜੀ।
ਆਪਣਾ ਮੋਬਾਈਲ ਨੰਬਰ ਹੈਗਾ ਬਿਆਸੀ ਅੱਠ ਸੌ ਅਠਤਾਲੀ ਬਾਰਾਂ ਛੇ ਸੌ
ਬਾਈ ਜੀ।
ਬਾਈ।
ਲਓ ਜੀ, ਅੱਜ ਬਹੁਤ ਹੀ ਘੈਂਟ ਆਫਰ ਲੈ ਕੇ ਆਏ ਆ ਸਾਰਿਆਂ ਵਾਸਤੇ ਜੀ। ਇੱਕ ਤਰੀਕ ਤੱਕ ਲੱਗੂਗੀ ਸੇਲ ਜਿਹੜਾ ਟਾਈਮ ਹੈਗਾ ਇੱਕ ਤਰੀਕ ਤੱਕ। ਸਾਢੇ ਪੰਜ ਸੌ ਰੁਪਏ ਦਾ ਪਿਓਰ ਦੁਪੱਟੇ ਵਾਲਾ ਸੂਟ ਆ ਜੀ। ਬਹੁਤ ਹੀ ਸੋਹਣਾ ਕੱਪੜਾ ਤੇ ਬਹੁਤ ਹੀ ਸੋਹਣਾ ਪਿਓਰ ਦੁਪੱਟਾ ਲੱਗਿਆ ਵਾ ਨਾਲ ਤੇ ਪ੍ਰਿੰਟਿੰਗ ਬਹੁਤ ਸੋਹਣੀ ਹੈਗੀ। ਬਟ ਟਾਈਮਿੰਗ ਹੈਗੀ ਆ ਇੱਕ ਤਰੀਕ ਤੱਕ ਆ ਜੀ। ਸਾਢੇ ਪੰਜ ਸੌ ਰੁਪਏ ਦਾ ਮਿਲਦਾ ਜੀ ਸੂਟ ਪਿਓਰ ਦੁਪੱਟੇ ਨਾਲ, ਆਪਾਂ ਕਰਦੇ ਸਾਢੇ ਪੰਜ ਸੌ ਦੇ
ਦੋ ਜੀ।
ਦੋ ਜੀ।
ਲਓ ਜੀ, ਕਰਦੇ ਆ ਵੀਡੀਓ ਸਟਾਰਟ ਜੀ।
ਸਾਢੇ ਪੰਜ ਸੌ ਦੇ ਦੋ ਰੇਟ ਰਹੂਗਾ ਸੇਮ। ਬਹੁਤ ਹੀ ਪਿਆਰਾ ਕੱਪੜਾ ਫੈਬਰਿਕ ਲੀਜੀ ਦਾ ਸੂਟ ਆ ਜੀ ਤੇ ਨਾਲ ਹੈਗਾ ਫੁੱਲ ਪਿਓਰ ਦਾ ਦੁਪੱਟਾ ਜੀ।
ਲਓ ਜੀ, ਦੱਬ ਕੇ ਪਹਿਲਾਂ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਕਿਉਂਕਿ ਇਹ ਆਫਰ ਬਹੁਤ ਹੀ ਘੱਟ ਟਾਈਮ 'ਤੇ ਮਿਲਦੇ ਹੁੰਦੇ ਆ ਇਹ ਜਿਹੇ ਜੀ ਆਫਰ। ਸਾਢੇ ਪੰਜ ਸੌ ਵਾਲਾ ਸੂਟ ਸਾਢੇ ਪੰਜ ਸੌ ਰੁਪਏ ਦੇ ਕਰਤੇ ਦੋ, ਦੁਪੱਟੇ ਹੈਗੇ ਨਾਲ
ਫੁੱਲ ਪਿਓਰ ਦੇ ਜੀ ਦੁਪੱਟੇ ਹੈਗਾ ਫੁੱਲ ਪਿਓਰ ਦੇ, ਰੇਟ ਰਹੂਗਾ ਸੇਮ ਸਾਢੇ ਪੰਜ ਸੌ ਦੇ ਦੋ। ਲੀਜੀ ਵੀ ਦਾ ਸੂਟ ਆ, ਨਾਲ ਫੁੱਲ ਪਿਓਰ ਦਾ ਦੁਪੱਟਾ। ਆਰਟੀਕਲ ਹੈਗਾ ਓਕੇ ਰਿਪੋਰਟ, ਜਗਮਗ ਕਰਦੇ ਪੀਸ ਜੀ Gagan cloth House ਤੇ।
ਲਓ ਜੀ, ਮੇਲਾ ਲੱਗ ਚੁੱਕਿਆ Gagan cloth House ਤੇ। ਮੇਲੇ ਦਾ ਟਾਈਮ ਹੈਗਾ ਇੱਕ ਤਰੀਕ ਤੱਕ ਆ ਜੀ। ਬਹੁਤ ਹੀ ਸੋਹਣਾ ਕੱਪੜਾ, ਫੁੱਲ ਪਿਓਰ ਦਾ ਦੁਪੱਟਾ ਹੋਊ, ਗਾਰੰਟੀ ਹੋਊਗੀ, ਫੁੱਲ ਪਿਓਰ ਦੁਪੱਟਾ ਹੋਊ ਨਾਲ। ਸਾਢੇ ਪੰਜ ਸੌ ਰੁਪਏ ਦਾ ਮਿਲਦਾ ਸੀਗਾ, ਸਾਢੇ ਪੰਜ ਸੌ ਰੁਪਏ ਦੇ ਦੋ ਆ ਜੀ। ਕੱਪੜਾ ਫੈਬਰਿਕ ਬਹੁਤ ਜ਼ਿਆਦਾ ਵਧੀਆ ਹੈਗਾ, ਮਿਲਣਗੇ ਦੋ ਸਾਢੇ ਪੰਜ ਸੌ ਦੇ ਦੋ ਜੀ।
ਲਓ ਜੀ, ਸਕਰੀਨਸ਼ਾਟ ਕਰੀ ਚਲੋ ਤੇ ਆਰਡਰ ਬੁੱਕ ਕਰਵਾਈ ਚਲੋ। ਆਰਡਰ ਨੰਬਰ ਹੈਗਾ ਬਿਆਸੀ ਅੱਠ ਸੌ ਅਠਤਾਲੀ ਬਾਰਾਂ ਛੇ ਸੌ ਬਾਈ, ਬਿਆਸੀ ਅੱਠ ਸੌ ਅਠਤਾਲੀ ਬਾਰਾਂ ਛੇ ਸੌ ਬਾਈ।
ਬਿਆਸੀ ਅੱਠ ਅੜਤਾਲੀ ਬਾਰਾਂ ਸੌ ਬਾਈ। ਲਓ ਜੀ, ਆਰਟੀਕਲ ਚੈੱਕ ਕਰੋ, ਓਕੇ ਰਿਪੋਰਟ ਆ, ਬਰੀਕ ਪ੍ਰਿੰਟ ਦਾ ਡਿਜ਼ਾਈਨ ਆ ਤੇ ਨਾਲ ਫੁੱਲ ਪਿਓਰ ਦਾ ਦੁਪੱਟਾ।
ਲਓ ਜੀ
ਰੇਟ ਹੈਗਾ ਸਾਢੇ ਪੰਜ ਸੌ ਦੇ ਦੋ ਜੀ, ਸਾਢੇ ਪੰਜ ਸੌ ਦੇ ਦੋ।
ਲਓ ਜੀ, ਗਿਣਤੀ ਦਾ ਚਾਰ ਸਾਢੇ ਚਾਰ ਸੌ ਹੀ ਸੂਟ ਆਇਆ ਬਣ ਕੇ ਜੀ ਮਿਲ ਜੋ ਪਿੱਛੇ, ਤੇ ਆਪਾਂ ਜਲਦੀ ਜਲਦੀ ਕਰ ਦੇਣੇ ਆ ਖਤਮ ਜੀ। ਇੱਕ ਤਰੀਕ ਤੱਕ ਸੇਲ ਆ ਜੀ। ਸਾਢੇ ਪੰਜ ਸੌ ਦੇ ਦੋ, ਸਾਢੇ ਪੰਜ ਸੌ ਦੇ ਦੋ, ਮੇਲਾ ਲੱਗ ਚੁੱਕਿਆ ਜੀ Gagan cloth House ਤੇ। ਜਲਦੀ ਜਲਦੀ ਸਕਰੀਨਸ਼ਾਟ ਕਰੀ ਚੱਲੋ, ਆਰਡਰ ਬੁੱਕ ਕਰਵਾਈ ਚੱਲੋ ਜੀ। ਆਰਡਰ ਵਾਲਾ ਨੰਬਰ ਹੈਗਾ ਬਿਆਸੀ ਅੱਠ ਅਠਤਾਲੀ ਬਾਰਾਂ ਛੇ ਸੌ ਬਾਈ, ਬਿਆਸੀ ਅੱਠ ਅਠਤਾਲੀ ਬਾਰਾਂ ਛੇ ਸੌ ਬਾਈ ਜੀ।
ਜਿਹੜੇ ਭੈਣ ਭਰਾ ਨੇ ਲੈਣਾ ਵੇਚਣ ਵਾਸਤੇ ਕੱਪੜਾ, ਉਹ ਜਲਦੀ ਜਲਦੀ ਆ ਜਾਓ, ਫੁੱਲ ਫਾਇਦੇ ਹੋਣਗੇ Gagan ਕਲਾਥ ਉੱਤੇ। ਬਹੁਤ ਹੀ ਪਿਆਰਾ ਕੱਪੜਾ ਫੈਬਰਿਕ, ਸਾਢੇ ਪੰਜ ਸੌ ਦੇ ਦੋ ਜੀ, ਸਾਢੇ ਪੰਜ ਸੌ ਦੇ ਦੋ।
ਨਾ ਜੀ ਕਿਤੋਂ ਮਿਲਣੇ ਆ, ਚਾਹੇ ਲੁਧਿਆਣੇ ਜਾ ਵੜੋ, ਚਾਹੇ ਬਠਿੰਡੇ ਜਾ ਵੜੋ, ਚਾਹੇ ਅੰਮ੍ਰਿਤਸਰ ਜਾ ਵੜੋ, ਚਾਹੇ ਬਰਨਾਲੇ ਜਾ ਵੜੋ। ਆਪਣੀ ਦੁਕਾਨ ਹੈਗੀ ਆ ਪੰਜਾਬ ਦੇ ਵਿੱਚ, ਜ਼ਿਲ੍ਹਾ ਬਰਨਾਲਾ, ਸ਼ਹਿਰ ਭਦੌੜ, ਨੇੜੇ ਤਿੰਨ ਕੂਣੀ ਜੀ, bus stand road, H D F C bank ਦੇ ਬਿਲਕੁਲ ਸਾਹਮਣੇ ਪੈਂਦੀ ਆ ਦੁਕਾਨ ਜੀ।
Gagan cloth house ਜੀ।
Gagan cloth house ਜੀ।
ਤੇ ਮੋਬਾਈਲ ਨੰਬਰ ਹੈਗਾ ਬਿਆਸੀ ਅੱਠ ਅਠਤਾਲੀ ਬਾਰਾਂ ਛੇ ਸੌ
ਬਾਈ ਜੀ।
ਬਾਈ ਜੀ, ਅੱਗੇ ਨਾ ਜਾਇਓ, ਗਲੀਆਂ 'ਚ ਨਾ ਜਾਇਓ,
ਠੱਗੇ ਜਾਉਂਗੇ, ਵੱਢੇ ਜਾਉਂਗੇ।
ਲਓ ਜੀ, ਫੁੱਲ ਪਿਓਰ ਦੁਪੱਟੇ ਨਾਲ ਆ ਗਏ ਸੂਟ ਪ੍ਰਿੰਟਿੰਗ ਦੇ ਵਿੱਚ, ਸਾਢੇ ਪੰਜ ਸੌ ਰੁਪਏ ਦੇ ਕਰਤੇ ਦੋ, ਸਾਢੇ ਪੰਜ ਸੌ ਦੇ ਦੋ। ਤੇ ਕੱਪੜਾ ਦਾ ਮੱਖਣ ਮਲਾਈ ਕੱਪੜਾ ਜੀ, ਮੱਖਣ ਮਲਾਈ।
ਕਿਆ ਬਾਤ ਆ, ਡਿਜ਼ਾਈਨ ਦੇਖੋ, ਓਕੇ ਰਿਪੋਰਟ ਆ ਜੀ। ਫੁੱਲਾਂ ਵਾਲੇ ਸੂਟ ਆ Gagan cloth House ਤੇ, ਰੇਟ ਹੈਗਾ ਸਾਢੇ ਪੰਜ ਸੌ ਦੇ ਦੋ ਜੀ, ਸਾਢੇ ਪੰਜ ਸੌ ਦੇ ਦੋ।
ਸਾਢੇ ਪੰਜ ਸੌ ਦੋ ਕਰਤੇ ਜੀ, ਸਾਢੇ ਪੰਜ ਸੌ ਦੇ ਦੋ, ਨਾਲ ਫੁੱਲ ਪਿਓਰ ਦਾ ਦੁਪੱਟਾ ਜੀ।
ਲਓ ਜੀ, ਐਡਰੈਸ ਨੋਟ ਕਰ ਲਓ ਜੀ, ਸ਼ਹਿਰ ਭਦੌੜ, ਜ਼ਿਲ੍ਹਾ ਬਰਨਾਲਾ, ਨੇੜੇ ਤਿੰਨ ਕੋਣੀ ਬੱਸ ਸਟੈਂਡ ਰੋਡ ਜੀ, H D F C bank ਦੇ ਬਿਲਕੁਲ ਸਾਹਮਣੇ ਜੀ, Gagan cloth House ਜੀ।
ਲਓ ਜੀ, ਆਹ ਤਾਂ ਡਿਜ਼ਾਈਨ ਬਾਹਲਾ ਹਿੱਟ ਡਿਜ਼ਾਈਨ ਹੈ ਜੀ, ਬਾਹਲਾ ਘੈਂਟ ਡਿਜ਼ਾਈਨ ਹੈ। ਭੈਣਾਂ ਮੇਰੀਆਂ ਕਮਲੀਆਂ ਹੋ ਗਈਆਂ ਡਿਜ਼ਾਈਨ ਦੇ ਪਿੱਛੇ। ਦੁਬਾਰੇ ਫੇਰ ਕਰਵਾਤਾ ਰੀਸਟਾਕ ਜੀ। ਇਹ ਇਹ ਵੀ ਕਰਤੇ ਸਾਢੇ ਪੰਜ ਸੌ ਰੁਪਏ ਦੇ ਦੋ ਤੇ ਨਾਲ ਹੈਗਾ ਫੁੱਲ ਪਿਓਰ ਦਾ ਆਹ ਕਿੰਨੇ
ਦੁਪੱਟਾ।
ਕਿਆ ਬਾਤ ਹੈ, ਕਿਆ ਬਾਤ ਹੈ, ਕਿੰਨਾ ਸੋਹਣਾ ਆਰਟੀਕਲ।
ਸੋਹਣਾ।
ਰੇਟ ਹੈਗਾ ਸਾਢੇ ਪੰਜ ਸੌ ਦੋ ਤੇ
ਸਾਢੇ ਪੰਜ ਸੌ ਦੇ ਦੋ ਫਿਰ।
ਗਗਨ ਕਲਾਥ ਤੇ।
ਹਾਂ, ਉਹ ਤਾਂ ਹੁਣ ਪਤਾ ਹੀ ਹੁਣ ਗਗਨ ਕਲਾਥ ਜਿਹਦੇ ਚ ਜਾਂਦੇ।
ਲਓ ਜੀ, ਐਡਰੈਸ ਨੋਟ ਕਰ ਲਓ ਜੀ, ਸ਼ਹਿਰ ਭਦੌੜ, ਜ਼ਿਲ੍ਹਾ ਬਰਨਾਲਾ, ਨੇੜੇ ਤਿੰਨ ਕੋਣੀ ਬੱਸ ਸਟੈਂਡ ਰੋਡ ਜੀ, H D F C bank ਦੇ ਬਿਲਕੁਲ ਸਾਹਮਣੇ ਜੀ, Gagan cloth House ਜੀ।
ਲਓ ਜੀ ਲਓ, ਡਿਜ਼ਾਈਨ ਚੈੱਕ ਕਰ ਚੱਲੋ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ, ਕੱਪੜਾ ਫੈਬਰਿਕ ਬਹੁਤ ਹੀ ਸੋਹਣਾ ਜੀ। ਫੁੱਲ ਪਿਓਰ ਦੁਪੱਟੇ ਨਾਲ ਆ, ਸਾਢੇ ਪੰਜ ਸੌ ਰੁਪਏ ਦੇ ਦੋ ਆ ਜੀ। ਇੱਕ ਤਰੀਕ ਤੱਕ ਸੇਲ ਲੱਗਣੀ ਹੈ ਜੀ, ਇੱਕ ਤਰੀਕ ਤੱਕ ਬਸ ਗਿਣਤੀ ਦੇ ਦਸ ਗਿਆਰਾਂ ਦੇਣੀ ਆ ਜੀ। ਜਲਦੀ ਜਲਦੀ ਆ ਜਾਓ, ਜਲਦੀ ਜਲਦੀ।
ਹਮ ਹਮਾ ਕੇ ਪਹੁੰਚੋ ਜੀ Gagan cloth ਤੇ ਸਾਰੇ ਭੈਣ ਭਰਾ। ਬਹੁਤ ਹੀ ਪਿਆਰਾ ਕੱਪੜਾ ਫੈਬਰਿਕ, ਰੇਟ ਰਹੂਗਾ ਸੇਮ ਸਾਢੇ ਪੰਜ ਸੌ ਦੇ ਦੋ ਜੀ, ਸਾਢੇ ਪੰਜ ਸੌ ਦੇ ਦੋ।
ਲਓ ਜੀ ਲਓ, ਡਿਜ਼ਾਈਨ ਤੇ ਕਲਰ ਚੈੱਕ ਕਰੀ ਚੱਲੋ। ਡਿਜ਼ਾਈਨ ਤੇ ਕਲਰ ਤਾਂ ਬਾਲੇ ਸੋਹਣੇ ਸੋਹਣੇ ਸੂਟ ਆ ਜੀ। ਸਾਢੇ ਪੰਜ ਸੌ ਰੁਪਏ ਦੇ ਦੋ ਆ, ਸਾਢੇ ਪੰਜ ਸੌ ਰੁਪਏ ਦਾ ਇੱਕ ਮਿਲਦਾ ਸੀਗਾ, ਆਪਾਂ ਦੇਣੇ ਆ ਸਾਢੇ ਪੰਜ ਸੌ ਰੁਪਏ ਦੇ ਦੋ। ਅਸੀਂ ਤਾਂ ਸਟਾਕ ਕਲੀਅਰ ਹੀ ਕਰਨਾ ਜੀ, ਖਤਮ ਹੀ ਕਰਨਾ। ਜਲਦੀ ਜਲਦੀ ਆ ਜਾਓ ਜੀ। ਜਿਹੜੇ ਆ ਭੈਣਾਂ ਤੋਂ ਮੇਲੇ ਲੁੱਟੇ ਜਾਂਦੇ ਆ, ਲੁੱਟ ਲਓ। ਆਪਾਂ ਤਾਂ ਲੁੱਟ ਖਤਮ ਕਰਤੀ ਜੀ, ਲੁੱਟ ਖਤਮ ਕਰਤੀ।
ਉਹ ਲੁੱਟ ਖਤਮ ਕਰਨੀ ਆਏ ਆ।
ਲੁੱਟਣ ਦਾ ਦੇਣੇ ਨਹੀਂ ਬੱਬੂ ਵੀਰੇ, ਸਾਢੇ ਪੰਜ ਸੌ ਦੇ ਦੋ, ਸਾਢੇ ਪੰਜ ਸੌ ਦੇ ਦੋ।
ਬਿਲਕੁਲ ਵੀਰੇ ਬਿਲਕੁਲ, ਲੁੱਟਣ ਤਾਂ ਦੇਣੇ ਨਹੀਂ।
ਲਓ ਜੀ ਲਓ, ਡਿਜ਼ਾਈਨ ਚੈੱਕ ਕਰ ਚੱਲੋ। ਓਹੋ, ਮਹਿੰਗਾ ਖੋਲਤਾ ਵਿੱਚ।
ਚੱਲ ਮਹਿੰਗਾ ਵੀ ਆਪਾਂ ਦੇਣਾ, ਸਾਢੇ ਪੰਜ ਸੌ ਦੇ ਦੋ ਦੇ, ਸਾਢੇ ਪੰਜ ਸੌ ਦੇ ਦੋ।
ਓਹੋ, ਦੁਪੱਟਾ ਕਾਟਨ ਦਾ।
ਕੋਈ ਬਾਤ ਨਹੀਂ ਵੀਰੇ, ਕਾਟਨ ਦਾ ਹੋਵੇ, ਪਿਓਰ ਦਾ ਦੁਪੱਟਾ ਹੋਵੇ, ਰੇਟ ਤਾਂ ਸੇਮ ਹੀ ਰਹਿਣਾ, ਸਾਢੇ ਪੰਜ ਸੌ ਦੇ ਦੋ, ਸਾਢੇ ਪੰਜ ਸੌ ਦੇ ਦੋ।
ਓਹੋ, ਕਿੱਡਾ ਸੋਹਣਾ ਦੁਪੱਟਾ ਲੱਗਿਆ ਵਾ।
ਸੋਹਣਾ ਡਿਜ਼ਾਈਨ ਹੈ, ਕਿਆ ਬਾਤ ਹੈ।
ਲਓ ਜੀ ਲਓ, ਕਾਟਨ ਦੁਪੱਟੇ ਨਾਲ ਵੀ ਸੂਟ ਹੈ, ਇਹਦਾ ਤਿੰਨ ਚਾਰ ਸੂਟ ਹੀ ਹੋਣਗੇ ਜੀ। ਵਿੱਚ ਹੀ ਕਰਤੇ ਵੀ ਸਾਢੇ ਪੰਜ ਸੌ ਰੁਪਏ ਦੇ ਦੋ ਆ। ਸੇਲ ਲਾਤੀ ਸੇਲ Gagan cloth House ਵਾਲੇ ਨੇ। ਸੇਲ ਵੀ ਲਾਉਂਦੇ ਆ, ਪਰ ਘੈਂਟ ਚੀਜ਼ਾਂ ਦੀ ਲਾਉਂਦੇ ਆ, ਕੋਈ ਦੇਸੀ ਜਾਂ ਮਾਲ ਨਹੀਂ ਲਾਉਂਦੇ ਜੀ, ਬ੍ਰਾਂਡ ਚੀਜ਼ਾਂ ਹੁੰਦੀਆਂ। ਕੱਪੜਾ ਦੇਖੋ, ਰੈੱਡ ਰੋਜ਼, ਕੁਆਲਿਟੀ ਨੰਬਰ ਇੱਕ, ਕੱਪੜਾ ਫੈਬਰਿਕ ਟੌਪ ਦਾ।
ਬਾਅਦ ਚ ਨਾ ਕਿ ਅਸੀਂ ਰਹਿ ਗਏ ਤੇ ਗਵਾਂਢੀ
ਨੀ ਲੈ ਗਏ।
ਲਓ ਜੀ ਲਓ, ਡਿਜ਼ਾਈਨ ਦੇਖੀ ਚੱਲੋ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ। ਆਰਟੀਕਲ ਬਹੁਤ ਸੋਹਣੇ ਸੋਹਣੇ ਆਰਟੀਕਲ ਆ, ਕੱਪੜਾ ਫੈਬਰਿਕ ਬਹੁਤ ਸੋਹਣਾ ਹੈਗਾ ਜੀ। ਤੇ ਲੈ ਜਾਓ ਜਲਦੀ ਜਲਦੀ।
ਮਿੱਠਾ ਜਿਹਾ ਰੇਟ ਆ ਜੀ, ਸਾਢੇ ਪੰਜ ਸੌ ਦੇ ਦੋ ਜੀ, ਸਾਢੇ ਪੰਜ ਸੌ ਦੇ ਦੋ।
ਸਾਢੇ ਪੰਜ ਸੌ ਦੇ ਦੋ, ਲਾਗੀ ਸੇਲ, ਲਾਗੀ ਸੇਲ। ਜਲਦੀ ਜਲਦੀ ਆ ਜਾਓ ਜੀ, ਫੇਰ ਨਾ ਕਹੋ ਅਸੀਂ ਰਹਿ ਗਏ।
ਤੇ ਗਵੰਡੀ ਲੈ ਗਏ,
ਤੇ ਗਵਾਂਢੀ ਲੈ ਗਏ।
ਲਓ ਜੀ ਲਓ,
ਅੱਗੇ ਨਾ ਜਾਇਓ, ਗਲੀਆਂ 'ਚ ਨਾ ਜਾਇਓ ਬਾਈ।
ਠੱਗੇ ਜਾਉਂਗੇ, ਵੱਢੇ ਜਾਉਂਗੇ ਬਈ, ਵੱਢੇ ਜਾਉਂਗੇ।
ਲਓ ਜੀ ਲਓ,
ਕਿਆ ਬਾਤ ਆ, ਡਿਜ਼ਾਈਨ ਦੇਖੋ ਕਿੰਨਾ ਸੋਹਣਾ, ਨਾਲ ਹੈਗਾ ਦੁਪੱਟਾ, ਓਕੇ ਰਿਪੋਰਟ, ਰੇਟ ਰਹੂਗਾ ਸੇਮ ਸਾਢੇ ਪੰਜ ਸੌ।
ਓਹੋ, ਆ ਕਿੰਨਾ ਸੋਹਣਾ, ਕਿੰਨਾ ਸੋਹਣਾ ਡਿਜ਼ਾਈਨ ਆ ਤਾਂ ਬਾਈ, ਬਾਹਲਾ ਘੈਂਟ ਆ।
ਕਿਆ ਬਾਤ ਹੈ, ਕਿਆ ਬਾਤ ਹੈ, ਪ੍ਰਿੰਟ ਹੀ
ਓਹੋ,
ਕਿਆ
ਬਹੁਤ ਸੋਹਣਾ ਜੀ ਇਹ ਤਾਂ।
ਲਓ ਜੀ ਲਓ, ਲੈ
ਵੀਰੇ, ਰੰਗ ਵੀ ਦੇਖ ਕਿੰਨਾ ਸੋਹਣਾ ਪੀਸ ਆ, ਓਕੇ ਰਿਪੋਰਟ ਆ, ਓਕੇ ਰਿਪੋਰਟ।
ਲਓ ਜੀ ਲਓ, ਤੇ ਕੱਪੜਾ ਫੈਬਰਿਕ ਤਾਂ ਬਾਹਲਾ ਹੀ ਸੋਹਣਾ ਆ ਗਿਆ ਜੀ ਕਾਟਨ ਦੇ ਵਿੱਚ। ਸਾਢੇ ਪੰਜ ਸੌ ਰੁਪਏ ਦੇ ਕਰਤੇ ਦੋ, ਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ, ਕੋਈ ਭੈਣ ਭਰਾ ਰਹਿ ਨਾ ਜਾਣ। ਲਓ ਜੀ ਲਓ, ਜਿੰਨਾ ਭੈਣਾਂ ਤੋਂ ਮੇਲੇ ਲੁੱਟੇ ਜਾਂਦੇ ਆ ਲੁੱਟ ਲਓ ਜੀ, ਫੇਰ ਨਾ ਕਿਹੋ ਅਸੀਂ ਰਹਿ ਗਏ।
ਤੇ ਗਵੰਡੀ ਲੈ ਗਏ।
ਲਓ ਜੀ ਲਓ, ਦੁਪੱਟੇ ਦੇਖੋ ਕਿੰਨੇ ਸੋਹਣੇ ਸੋਹਣੇ ਦੁਪੱਟੇ ਆ ਜੀ, ਕਿੰਨੇ ਸੋਹਣੇ ਸੋਹਣੇ।
ਲੈ ਬਾਈ, ਯੈਲੋ ਕਲਰ ਖੋਲ, ਜਗਮਗ ਕਰਦਾ ਪੀਸ।
ਕਿਆ ਬਾਤ ਹੈ, ਕਿਆ ਬਾਤ ਹੈ।
ਇਹ ਤਾਂ ਜੀ ਦੁਬਾਰੇ ਨਹੀਂ ਮਿਲਨੇ, ਇਹ ਤਾਂ ਜੀ ਤੋਹਫੇ ਆ ਤੋਹਫੇ, ਜਿਹੜੀਆਂ ਭੈਣਾਂ ਤੋਂ ਲੁੱਟੇ ਜਾਂਦੇ ਆ ਮੇਲੇ ਲੁੱਟ ਲਓ ਤੇ ਜਲਦੀ ਜਲਦੀ ਆ ਜਾਓ ਜੀ, ਜਲਦੀ ਜਲਦੀ।
ਆਜੋ ਜੀ, ਹੁਣ ਇੰਤਜ਼ਾਰ ਦੀਆਂ ਘੜੀਆਂ ਹੋ ਗਈਆਂ ਖਤਮ, ਹੁਣ ਸਵੇਰੇ ਆਜੋ ਜੀ।
ਲਓ ਜੀ ਲਓ, ਲਓ ਜੀ ਲਓ।
ਲਓ ਜੀ, ਐਡਰੈਸ ਹੈਗਾ ਨੇੜੇ ਤਿੰਨਕੁਣੀ ਬੱਸ ਸਟੈਂਡ ਰੋਡ ਜੀ, ਸਾਹਮਣੇ H D F C bank, Gagan cloth house, Bhadaur, district Barnala, Punjab, ਜਿੱਥੇ ਲੱਗ ਗਿਆ ਭਾਰੀ ਮੇਲਾ। ਇੱਕ ਤਰੀਕ ਤੱਕ ਸੇਲ ਆ, ਜਲਦੀ ਜਲਦੀ ਆ ਜਾਓ ਮੇਰੀਆਂ ਭੈਣਾਂ, ਹੁਮ ਹੁਮਾ ਕੇ ਪਹੁੰਚੋ ਜੀ Gagan cloth House ਤੇ।
ਪ੍ਰਾਈਜ਼ ਕਰਤਾ ਸਾਢੇ ਪੰਜ ਸੌ ਦੋ ਜੀ, ਸਾਢੇ ਪੰਜ ਸੌ ਦੇ ਦੋ, ਨਾਲ ਦੁਪੱਟਾ ਲਵਾਤਾ ਫੁੱਲ ਪਿਓਰ ਦਾ ਜੀ।
ਲਓ ਜੀ, ਵੈਰਾਈਟੀ ਦੀ ਕੋਈ ਕਮੀ ਨਹੀਂ, ਜਿੰਨਾ ਮਰਜ਼ੀ ਸਟਾਕ ਲੈ ਲਓ, ਫੁੱਲ ਸਟਾਕ ਅਵੇਲੇਬਲ ਆ। ਜਿਨ੍ਹਾਂ ਨੇ ਲੈਣਾ ਵੇਚਣ ਵਾਸਤੇ ਕੱਪੜਾ, ਉਹਨਾਂ ਵਾਸਤੇ ਰੇਟ ਹੁੰਦੇ ਆ ਅਲੱਗ, ਅਸੀਂ ਵੀਡੀਓ 'ਚ ਨਹੀਂ ਮੈਂਸ਼ਨ ਕਰਦੇ, ਉਹ ਸਾਨੂੰ ਸਿੱਧਾ ਡਾਇਰੈਕਟ ਮਿਲੋ, ਦੁਕਾਨ ਤੇ ਆ ਕੇ ਮਿਲੋ, ਫੁੱਲ ਹੋਣਗੇ ਫਾਇਦੇ ਜੀ Gagan cloth House ਤੇ।
ਓਹੋ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ ਜੀ, ਕਿੰਨੇ ਪਿਆਰੇ ਪਿਆਰੇ ਕਲਰ ਆ ਗਏ। ਸਾਢੇ ਪੰਜ ਸੌ ਰੁਪਏ ਦੇ ਦੋ ਤੇ ਰੰਗ ਡਿਜ਼ਾਈਨ ਓਕੇ ਜੀ ਰਿਪੋਰਟ ਆ ਜੀ। ਜਲਦੀ ਜਲਦੀ ਸਕਰੀਨਸ਼ਾਟ ਕਰੀ ਚੱਲੋ, ਆਰਡਰ ਬੁੱਕ ਕਰਵਾਈ ਚੱਲੋ ਜੀ। ਆਰਡਰ ਵਾਲਾ ਨੰਬਰ ਹੈਗਾ ਬਿਆਸੀ ਅੱਠ ਅੜਤਾਲੀ ਬਾਰਾਂ ਛੇ ਸੌ ਬਾਈ, ਬਿਆਸੀ ਅੱਠ ਸੌ ਅੜਤਾਲੀ।
ਬਿਆਸੀ ਅੱਠ ਸੌ ਅੜਤਾਲੀ ਬਾਰਾਂ ਛੇ ਸੌ ਬਾਈ ਜੀ। ਲਓ ਜੀ, ਐਡਰੈਸ ਨੋਟ ਕਰ ਲਓ ਜੀ, ਸ਼ਹਿਰ ਭਦੌੜ, ਜ਼ਿਲ੍ਹਾ ਬਰਨਾਲਾ, ਨੇੜੇ ਤਿੰਨ ਕੋਣੀ ਬੱਸ ਸਟੈਂਡ ਰੋਡ ਜੀ, H D F C bank ਦੇ ਬਿਲਕੁਲ ਸਾਹਮਣੇ ਜੀ, Gagan cloth House ਜੀ।
ਲਓ ਜੀ, ਕਲਰ ਵੀ ਬਹੁਤ ਪਿਆਰਾ ਕਲਰ ਹੈ ਜੀ, ਬਹੁਤ ਹੀ ਸੋਹਣਾ ਕਲਰ, ਮਿੱਠਾ ਜਿਹਾ ਰੰਗ ਤੇ ਕੱਪੜਾ ਫੈਬਰਿਕ ਬਹੁਤ ਹੀ ਸੋਹਣਾ ਜੀ। ਐਤਕੀ ਯਾਰ ਗਰਮੀਆਂ 'ਚ ਲੁੱਟ ਖਤਮ ਕਰ ਦੇਣੀ ਹੈ ਸਾਰੀ, ਓਲੇ ਪੜਦੇ ਚੱਕ ਦੇਣੇ ਆ ਸਾਰੇ ਜੀ। ਲਓ ਜੀ, ਰੰਗ ਡਿਜ਼ਾਈਨ ਤਾਂ ਬਾਹਲੇ ਸੋਹਣੇ ਸੋਹਣੇ ਰੰਗ ਆ, ਕੱਪੜਾ ਫੈਬਰਿਕ ਬਾਹਲਾ ਸੋਹਣਾ ਘੈਂਟ ਕੱਪੜਾ ਜੀ। ਆ ਵੀ ਲਿਆ।
ਐ ਤੇ ਨਹੀਂ ਲੁੱਟਣ ਦੇਣਾ ਕਿਸੇ ਨੂੰ ਵੀ, ਆਪਾਂ ਦੇਣੇ ਆ ਸਾਢੇ ਪੰਜ ਸੌ ਦੇ ਦੋ ਤੇ ਸਾਢੇ ਪੰਜ ਸੌ ਦੇ ਦੋ ਜੀ
ਲੁੱਟਦਾ ਵੀਰੇ ਖਤਮ ਕਰ ਦੇਣੀ ਹੈ ਖਤਮ।
ਲਓ ਜੀ, ਐਤਕੀ ਤਾਂ ਲਓ ਜੀ ਫੁੱਲ ਫਾਇਦੇ ਕਰਨੇ ਆ ਭੈਣ ਭਰਾਵਾਂ ਦੇ, ਫੁੱਲ ਫਾਇਦੇ। ਬ੍ਰਾਂਡ ਕੱਪੜੇ ਦੀ ਲੱਗਦੀ ਆ ਸੇਲ। ਬ੍ਰਾਂਡ ਦੁਕਾਨ ਹੈਗੀ ਆ Gagan cloth House, ਆਪਣੀ ਦੁਕਾਨ ਹੈਗੀ ਆ ਪੰਜਾਬ ਦੇ ਵਿੱਚ, ਜ਼ਿਲ੍ਹਾ ਬਰਨਾਲਾ, ਸ਼ਹਿਰ ਭਦੌੜ, ਨੇੜੇ ਤਿੰਨਕੁਣੀ ਬੱਸ ਸਟੈਂਡ ਰੋਡ ਜੀ, H D F C bank ਦੇ ਬਿਲਕੁਲ ਸਾਹਮਣੇ ਜੀ।
Gagan cloth House ਜੀ।
Gagan cloth House ਜੀ।
ਆਪਣਾ ਮੋਬਾਈਲ ਨੰਬਰ ਹੈਗਾ ਬਿਆਸੀ ਅੱਠ ਅੜਤਾਲੀ ਬਾਰਾਂ ਛੇ ਸੌ।
ਬਾਈ ਜੀ।
ਬਾਈ।
ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰੋ ਰੈੱਡ ਕਲਰ ਦੇ ਵਿੱਚ, ਤੇ ਕਿੰਨਾ ਸੋਹਣਾ ਰੰਗ ਤੇ ਕਿੰਨਾ ਪਿਆਰਾ ਪ੍ਰਿੰਟ ਹੋਇਆ ਵਾ, ਤੇ ਰੇਟ ਰਹੂਗਾ ਸੇਮ ਸਾਢੇ ਚਾਰ ਸੌ, ਸਾਢੇ ਪੰਜ ਸੌ ਦੇ ਦੋ, ਸਾਢੇ ਪੰਜ ਸੌ ਦੇ ਦੋ।
Very beautiful.
ਲਓ ਜੀ ਲਓ, ਬਿਊਟੀਫੁਲ ਡਿਜ਼ਾਈਨ ਤੇ ਬਹੁਤ ਹੀ ਸੋਹਣਾ ਕੱਪੜਾ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਲਿਆ ਭਾਈ, ਆ ਵੀ ਲਿਆ।
ਲੈ ਬਈ, ਲਓ ਜੀ, ਆਰਟੀਕਲ ਚੈੱਕ ਕਰੀ ਚਲੋ, ਬਹੁਤ ਹੀ ਪਿਆਰਾ ਆਰਟੀਕਲ ਆ, ਓਕੇ ਰਿਪੋਰਟ ਆ।
ਲਓ ਜੀ,
ਰੇਟ ਕਰਤਾ ਸਾਢੇ ਪੰਜ ਸੌ ਦੇ ਦੋ ਜੀ, ਸਾਢੇ ਪੰਜ ਸੌ ਦੇ ਦੋ।
ਲਓ ਜੀ ਲਓ, ਆਹ ਡਿਜ਼ਾਈਨ ਚੈੱਕ ਕਰੋ ਜੀ, ਕਿੰਨਾ ਪਿਆਰਾ ਡਿਜ਼ਾਈਨ ਆ, ਬਹੁਤ ਹੀ ਸੋਹਣਾ ਸੋਹਣਾ ਕੱਪੜਾ ਤੇ ਬਹੁਤ ਹੀ ਸੋਹਣਾ ਜਿਹਾ ਲੱਗਿਆ ਵਾ ਨਾਲ ਦੁਪੱਟਾ ਹੈਗਾ ਬਈ। ਹੋਰ ਕੁਛ?
ਓਕੇ ਜੀ।
ਓਕੇ ਜੀ।
ਮਿੱਠਾ ਜਿਹਾ ਰੇਟ ਹੈ ਜੀ ਸਾਢੇ ਪੰਜ ਸੌ ਦੋ ਜੀ, ਸਾਢੇ ਪੰਜ ਸੌ ਦੇ ਦੋ।
ਪਹਿਲਾਂ ਤਾਂ ਜੀ ਸੋਹਣੇ ਸੋਹਣੇ ਕਰਿਆ ਕਰੋ ਕਮੈਂਟ, ਤੇ ਨਾਲ ਨਾਲ ਚੱਲਦੀ ਵੀਡੀਓ ਨੂੰ ਕਰਦਿਆ ਕਰੋ ਸ਼ੇਅਰ, ਤੇ ਨਾਲ ਥੱਲੇ ਬੈਲ ਆਈਕਨ ਦਿੱਤਾ ਹੁੰਦਾ ਦਬਾ ਦਿਆ ਕਰੋ ਜੀ, ਸਬਸਕ੍ਰਾਈਬ ਵੀ ਕਰ ਲਿਆ ਕਰੋ। ਤੇ ਨਵੇਂ ਨਵੇਂ ਆਉਂਦੇ ਆਪਣੇ ਕੋਲ ਸੂਟ, ਨਵੇਂ ਨਵੇਂ ਆਉਂਦੇ ਆਰਟੀਕਲ ਡੇਲੀ। ਚੈਨਲ ਨੂੰ ਕਰਿਆ ਕਰੋ ਸਬਸਕ੍ਰਾਈਬ। ਤੇ ਬਾਕੀ ਤੁਸੀਂ ਦੱਸੋ।
ਜਿਹੜਾ ਭੈਣ ਭਰਾ ਸਾਡੀ ਨਵੀਂ ਵੀਡੀਓ ਦੇਖ ਰਿਹਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਇੰਸਟਾਗ੍ਰਾਮ ਤੇ ਪੇਜ ਬਣਿਆ ਉਹਨੂੰ ਜਰੂਰ ਫੋਲੋ ਕਰਿਆ ਕਰੋ ਜੀ, ਤੇ ਚੱਲਦੀ ਵੀਡੀਓ ਨੂੰ ਸ਼ੇਅਰ ਕਰਦਿਆ ਕਰੋ। ਸ਼ੇਅਰ ਕਰਨਾ ਹੋਰ ਵੀ ਭੈਣ ਭਰਾਵਾਂ ਦਾ ਫਾਇਦਾ ਹੁੰਦਾ। ਸੋਹਣੇ ਸੋਹਣੇ ਸੂਟ ਖਰੀਦਣ ਲਈ Gagan cloth House ਤੇ ਆਇਆ ਕਰੋ ਜੀ ਤੇ ਫੁੱਲ ਫਾਇਦੇ ਕਰਵਾਇਆ ਕਰੋ।
ਲਓ ਜੀ, ਐਡਰੈਸ ਨੋਟ ਕਰ ਲਓ, ਸ਼ਹਿਰ ਭਦੌੜ, ਜ਼ਿਲ੍ਹਾ ਬਰਨਾਲਾ।
ਨੇੜੇ ਤਿੰਨ ਕੁਣੀ ਬੱਸ ਸਟੈਂਡ ਰੋਡ ਜੀ, ਸਾਹਮਣੇ H D F C bank, Gagan cloth House, Bhadaur, district Barnala, Punjab, ਜਿੱਥੇ ਲੱਗਿਆ ਭਾਰੀ ਮੇਲਾ। ਇੱਕ ਤਰੀਕ ਤੱਕ ਸੇਲ ਆ ਜੀ, ਰੇਟ ਰਹੂਗਾ ਸੇਮ ਸਾਢੇ ਪੰਜ ਸੌ ਦੇ ਦੋ। ਸੋਹਣੇ ਸੋਹਣੇ ਸੂਟ ਖਰੀਦਣ ਲਈ Gagan cloth House ਉੱਤੇ ਪਹੁੰਚੋ, ਸਾਰੇ ਭੈਣ ਭਰਾ ਹੁਮ ਹੁਮਾ ਕੇ ਪਹੁੰਚੋ।
ਲਓ ਜੀ, ਗਿਫਟਾਂ ਦੀ ਸਕੀਮ ਸੇਮ ਚੱਲੀ ਜਾਂਦੀ ਹੈਗੀ ਆ, ਦੋ ਸਕੀਮਾਂ ਕੱਢੀਆਂ ਸੀ ਬਾਈ, ਦੱਸ ਦੇ ਕਿਹੜੀਆਂ ਕਿਹੜੀਆਂ ਉਹ ਵੀ ਫਿਰ।
ਇੱਕ ਲਓ ਜੀ, ਇੰਸਟਾਗ੍ਰਾਮ ਤੇ ਲਓ ਸਾਡੇ ਦਸ ਦਿਨ।
ਲਓ ਜੀ, ਇੰਸਟਾਗ੍ਰਾਮ ਤੇ ਜੀ ਦਸ ਦਿਨ ਲਗਾਤਾਰ ਸਾਡੀਆਂ ਸਟੋਰੀਆਂ ਲਾਓ ਜੀ, ਸਕਰੀਨਸ਼ਾਟ ਲੈ ਕੇ ਆਇਓ, ਗਿਆਰ੍ਹਵੇਂ ਦਿਨ ਆਪਣਾ ਗਿਫਟ ਲੈ ਜਾਓ ਜੀ। ਬਾਕੀ ਆਪਣੀ ਦੂਜੀ ਸਕੀਮ ਚੱਲੀ ਜਾਂਦੀ ਵੀਰੇ, ਜਿਵੇਂ ਪੰਜ ਹਜ਼ਾਰ ਤੋਂ ਪਲੱਸ ਸ਼ਾਪਿੰਗ ਕਰਦੇ ਹੈਗੇ, ਉਹਨਾਂ ਵਾਸਤੇ ਗਿਫਟ ਆ।
ਹਾਂਜੀ ਹਾਂਜੀ,
ਜਿਹੜੇ ਪੰਜ ਹਜ਼ਾਰ ਪਲੱਸ ਤੋਂ ਸ਼ਾਪਿੰਗ ਕਰਦੇ ਆ, ਉਹਨਾਂ ਲਈ ਵੀ ਗਿਫਟ ਆ ਜੀ। ਬਾਕੀ ਅੱਜ ਦੇ ਲਈ ਇੰਨਾ ਹੀ, ਬਹੁਤ ਬਹੁਤ ਧੰਨਵਾਦ, ਮਿਲਦੇ ਆ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਇੱਕ
ਤੇ ਧਮਾਕੇ ਦੇ ਨਾਲ ਜੀ।
ਧਮਾਕੇ ਦੇ ਨਾਲ ਜੀ।
ਓਕੇ ਜੀ।
ਓਕੇ।